ਵਿੱਚ ਜਦੋਂ ਸ਼੍ਰੀ ਕ੍ਰਿਸ਼ਨ ਜੀ ਦੇ ਪੈਰ ਦੇ ਵਿੱਚ ਸ਼ਿਕਾਰੀ ਜਰਾ ਨੇ ਤੀਰ ਮਾਰਿਆ ਤਾਂ ਇੰਦਰਦਿਉਮਨਾ ਨੂੰ ਇੱਕ ਸੁਪਨਾ ਆਇਆ, ਜਿਸ ਵਿੱਚ ਭਗਵਾਨ ਵਿਸ਼ਨੂੰ ਜੀ ਇਹਨਾਂ ਮੂਰਤੀਆਂ ਨੂੰ 108 ਜਲ ਪਾਤਰਾਂ ਦੇ ਨਾਲ ਸਨਾਨ ਪੂਰਨਿਮਾ ਦੇ ਦਿਨ ਇਸ਼ਨਾਨ ਵੀ ਕਰਾਇਆ ਜਾਂਦਾ। ਇਹ ਚੀਜ਼ ਵੀ ਇਹ ਦਰਸਾਉਂਦੀ ਹੈ ਕਿ ਜਿਸ ਦੇ ਵਿੱਚ ਸੱਚਾ ਪ੍ਰੇਮ ਹੁੰਦਾ ਹੈ, ਉਹ ਕਦੇ ਨਹੀਂ ਮਰਦਾ। ਸਤਿ ਸ੍ਰੀ ਅਕਾਲ। ਮੈਨੂੰ ਤੁਹਾਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਹੁਣ Vedant Pasricha ਦੇ ਨਾਲ Vedant Pasricha ਹਿੰਦੀ ਤੇ Vedant Pasricha ਇੰਗਲਿਸ਼ ਚੈਨਲ ਵੀ ਮੈਂ ਸ਼ੁਰੂ ਕੀਤਾ ਹੈ ਤੇ ਤੁਹਾਡੇ ਜਾਣਕਾਰੀ ਵਿੱਚ ਜੋ ਲੋਕ ਹਿੰਦੀ ਤੇ ਇੰਗਲਿਸ਼ ਵਿੱਚ ਵੀਡੀਓ ਦੇਖਣਾ ਪਸੰਦ ਕਰਦੇ ਹਨ, ਉਹਨਾਂ ਨਾਲ ਇਹਨਾਂ ਚੈਨਲਾਂ ਨੂੰ ਜ਼ਰੂਰ ਸਾਂਝਾ ਕਰੋ। ਇਹਦੇ ਲਿੰਕ ਡਿਸਕ੍ਰਿਪਸ਼ਨ ਵਿੱਚ ਨੇ। ਧੰਨਵਾਦ। ਜਗਨਨਾਥ ਯਾਤਰਾ ਇੱਕ ਪਵਿੱਤਰ ਤੇ ਸਾਲਾਨਾ ਕੀਤਾ ਜਾਣ ਵਾਲਾ 3 ਕਿਲੋਮੀਟਰ ਲੰਬਾ ਪ੍ਰੋਸੈਸ਼ਨ ਹੈ, ਜਿਸ ਵਿੱਚ ਭਗਵਾਨ ਜਗੰਨਾਥ, ਉਹਨਾਂ ਦੇ ਭਰਾ ਬਲਭਦਰ ਤੇ ਉਹਨਾਂ ਦੀ ਭੈਣ ਸੁਭਦਰਾ ਆਪਣੇ ਆਪਣੇ ਰਥਾਂ ਤੇ ਚੱਲਦੇ ਨੇ। ਇਹ ਪ੍ਰੋਸੈਸ਼ਨ ਜਗੰਨਾਥ ਮੰਦਿਰ ਤੋਂ ਸ਼ੁਰੂ ਹੁੰਦਾ ਹੈ ਤੇ ਬੜਾ ਡੰਡਾ ਰੋਡ ਜਾਂ ਗ੍ਰੈਂਡ ਰੋਡ ਤੋਂ ਹੁੰਦੇ ਹੋਏ ਗੁੰਡੀਚਾ ਮੰਦਿਰ ਤੱਕ ਜਾਂਦਾ ਹੈ ਤੇ ਉੱਥੇ 7 ਦਿਨ ਰੁਕਦਾ ਹੈ। ਫਿਰ ਵਾਪਸੀ ਤੇ ਇਹ ਮੌਸੀ ਮਾਂ ਮੰਦਿਰ ਤੇ ਰੁਕਦਾ ਹੈ, ਜਿੱਥੇ ਇਹਨਾਂ ਨੂੰ ਪੋਡਾ ਪਿੱਠਾ ਦਾ ਪ੍ਰਸ਼ਾਦ ਚੜਾਇਆ ਜਾਂਦਾ ਹੈ, ਜੋ ਕਿ ਇੱਕ ਟ੍ਰੈਡੀਸ਼ਨਲ ਰਾਈਸ ਕੇਕ। ਇਸ ਰਥ ਯਾਤਰਾ ਦੇ ਪਿੱਛੇ ਦੀ ਕਹਾਣੀ ਹੈ, ਦੁਆਪਰ ਯੁੱਗ ਦੇ ਅੰਤ ਵਿੱਚ ਜਦੋਂ ਸ਼੍ਰੀ ਕ੍ਰਿਸ਼ਨ ਜੀ ਦੇ ਪੈਰ ਦੇ ਵਿੱਚ ਸ਼ਿਕਾਰੀ ਜਰਾ ਨੇ ਤੀਰ ਮਾਰਿਆ ਸੀ ਤੇ ਉਹਨਾਂ ਨੇ ਆਪਣੀ ਦੇਹ ਤਿਆਗ ਦਿੱਤੀ ਸੀ, ਤਾਂ ਸ਼੍ਰੀ ਕ੍ਰਿਸ਼ਨ ਜੀ ਦੇ ਅੰਤਿਮ ਸੰਸਕਾਰ ਤੋਂ ਬਾਅਦ ਉਹਨਾਂ ਦਾ ਦਿਲ ਜਾਂ ਬ੍ਰਹਮ ਪਦਾਰਥ ਉਵੇਂ ਹੀ ਬਚਿਆ ਰਿਹਾ। ਉਸ ਬ੍ਰਹਮ ਪਦਾਰਥ ਨੂੰ ਨੀਮ ਦੀ ਲੱਕੜ ਨਾਲ ਬੰਨ੍ਹ ਕੇ ਪੁਰੀ ਦੇ ਤੱਟ ਤੋਂ ਪ੍ਰਵਾਹ ਕਰ ਦਿੱਤਾ। ਫਿਰ ਰਾਜਾ ਇੰਦਰਦਿਉਮਨਾ ਨੂੰ ਇੱਕ ਸੁਪਨਾ ਆਇਆ, ਜਿਸ ਵਿੱਚ ਭਗਵਾਨ ਵਿਸ਼ਨੂੰ ਜੀ ਨੇ ਰਾਜੇ ਨੂੰ ਦੱਸਿਆ ਕਿ ਉਹ ਪੁਰੀ ਦੇ ਤੱਟ ਤੋਂ ਜਾ ਕੇ ਉਸ ਲੱਕੜ ਨੂੰ ਇਕੱਠਾ ਕਰੇ ਤੇ ਉਸ ਵਿੱਚੋਂ ਮੂਰਤੀਆਂ ਕੱਢ ਕੇ ਇੱਕ ਭਵਯ ਮੰਦਿਰ ਵਿੱਚ ਉਹਨਾਂ ਦੀ ਸਥਾਪਨਾ ਕਰੇ। ਰਾਜਾ ਪੁਰੀ ਦੇ ਤੱਟ ਤੋਂ ਉਹ ਲੱਕੜ ਤਾਂ ਲੈ ਆਇਆ, ਪਰ ਹੁਣ ਜ਼ਰੂਰਤ ਸੀ ਇੱਕ ਮੂਰਤੀਕਾਰ ਦੀ ਜੋ ਉਸ ਲੱਕੜ ਤੋਂ ਮੂਰਤੀਆਂ ਬਣਾਵੇ। ਉੱਥੇ ਇੱਕ ਲੱਕੜਹਾਰ ਪ੍ਰਗਟ ਹੋਇਆ, ਜਿਨ੍ਹਾਂ ਨੂੰ ਵਿਸ਼ਵਕਰਮਾ ਜੀ ਦਾ ਮਨੁੱਖ ਅਵਤਾਰ ਵੀ ਮੰਨਿਆ ਜਾਂਦਾ ਹੈ। ਉਹਨਾਂ ਨੇ ਸ਼ਰਤ ਰੱਖੀ ਕਿ ਹੁਣ ਤੋਂ ਲੈ ਕੇ 21 ਦਿਨਾਂ ਤੱਕ, ਜਦੋਂ ਤੱਕ ਮੇਰਾ ਕੰਮ ਪੂਰਾ ਨਹੀਂ ਹੁੰਦਾ, ਕੋਈ ਵੀ ਮੇਰੇ ਕਮਰੇ ਵਿੱਚ ਆ ਕੇ ਮੇਰੇ ਕੰਮ ਨੂੰ ਨਾ ਰੋਕੇ। ਕੁਝ ਦਿਨਾਂ ਤੱਕ ਤਾਂ ਕੰਮ ਹੋਣ ਦੀ ਆਵਾਜ਼ ਬਾਹਰ ਆਂਦੀ ਰਹੀ, ਪਰ ਫਿਰ ਉਹ ਆਵਾਜ਼ ਵੀ ਆਣੀ ਬੰਦ ਹੋ ਗਈ। ਤਾਂ ਘਬਰਾਹਟ ਵਿੱਚ ਉੱਥੋਂ ਦੀ ਰਾਣੀ ਨੇ ਉਸ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਵਿਸ਼ਵਕਰਮਾ ਜੀ ਤਾਂ ਗਾਇਬ ਹੋ ਗਏ, ਪਰ ਉੱਥੇ ਤਿੰਨ ਰਹੱਸਮਈ ਤੇ ਅਧੂਰੀ ਮੂਰਤੀਆਂ ਪਈਆਂ ਸਨ, ਜਿਨ੍ਹਾਂ ਦੇ ਨਾ ਹੱਥ ਸਨ ਨਾ ਪੈਰ, ਬਸ ਵੱਡੀਆਂ ਵੱਡੀਆਂ ਅੱਖਾਂ ਸਨ।
ਇਹ ਦਿਵਯ ਭਾਈ ਭੈਣ ਭਗਵਾਨ ਜਗੰਨਾਥ, ਉਹਨਾਂ ਦੇ ਵੱਡੇ ਭਰਾ ਬਲਭਦਰ ਤੇ ਉਹਨਾਂ ਦੀ ਭੈਣ ਸੁਭਦਰਾ ਸੀ। ਇਹਨਾਂ ਤਿੰਨਾਂ ਪ੍ਰਤਿਮਾਵਾਂ ਨੂੰ ਪੁਰੀ ਦੇ ਵਿਸ਼ਾਲ ਮੰਦਿਰ ਦੇ ਵਿੱਚ ਸਥਾਪਿਤ ਕੀਤਾ ਤੇ ਹਰ ਸਾਲ ਬਾਹਰ ਲਿਆ ਕੇ ਰਥ ਯਾਤਰਾ ਕਰਵਾਈ ਜਾਂਦੀ ਹੈ। ਜਗੰਨਾਥ ਰਥ ਯਾਤਰਾ ਦੇ ਬਾਰੇ ਕੁਝ ਦਿਲਚਸਪ ਗੱਲਾਂ ਨੇ, ਜਿਵੇਂ ਕਿ ਅੰਗਰੇਜ਼ੀ ਦਾ ਸ਼ਬਦ ਜਗਰਨੌਟ, JUGGERNUT, ਇਸ ਰਥ ਯਾਤਰਾ ਤੋਂ ਹੀ ਆਇਆ ਹੈ। ਜਦ ਅੰਗਰੇਜ਼ਾਂ ਨੇ ਇਸ ਦੇ ਭਵਯ ਇਕੱਠ ਨੂੰ ਵੇਖਿਆ ਤਾਂ ਉਹਨਾਂ ਨੇ ਇਹ ਸ਼ਬਦ ਘੜਿਆ, ਜਿਸ ਦਾ ਅਰਥ ਸੀ ਇੱਕ ਬਹੁਤ ਵੱਡੀ ਤਾਕਤ, ਜਿਵੇਂ ਕਿ ਇਸ ਯਾਤਰਾ ਦਾ ਪ੍ਰੋਸੈਸ਼ਨ ਹੁੰਦਾ ਹੈ। ਇਸ ਯਾਤਰਾ ਤੋਂ ਪਹਿਲਾਂ ਪੁਰੀ ਦਾ ਗਜਾਪਤੀ ਰਾਜਾ ਆਪ ਸੋਨੇ ਦੇ ਹੱਥੇ ਵਾਲੇ ਝਾੜੂ ਨਾਲ ਯਾਤਰਾ ਦੇ ਪਥ ਨੂੰ ਸਾਫ਼ ਕਰਦਾ ਹੈ। ਯਾਤਰਾ ਵਿੱਚ ਇਸਤੇਮਾਲ ਹੋਣ ਵਾਲੇ ਰਥਾਂ ਨੂੰ ਹਜ਼ਾਰ ਤਰਖਾਨ ਤੇ ਕਈ ਕਲਾਕਾਰ ਕਈ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਪੁਰਾਣੇ ਤਰੀਕੇ ਨਾਲ ਤਿਆਰ ਕਰਦੇ ਹਨ। ਯਾਨੀ ਉਹਨਾਂ ਵਿੱਚ ਨਾ ਕੋਈ ਕਿੱਲ ਇਸਤੇਮਾਲ ਨਹੀਂ ਹੁੰਦਾ, ਬਸ ਪੂਰੀ ਦੀ ਪੂਰੀ ਲੱਕੜ ਨਾਲ ਹੀ ਉਹ ਰਥ ਬਣਾਏ ਜਾਂਦੇ ਹਨ। ਯਾਤਰਾ ਤੋਂ ਪਹਿਲਾਂ ਤਿੰਨਾਂ ਮੂਰਤੀਆਂ ਨੂੰ 108 ਜਲ ਪਾਤਰਾਂ ਦੇ ਨਾਲ ਸਨਾਨ ਪੂਰਨਿਮਾ ਦੇ ਦਿਨ ਇਸ਼ਨਾਨ ਵੀ ਕਰਾਇਆ ਜਾਂਦਾ। 12 ਤੋਂ 19 ਸਾਲਾਂ ਦੇ ਵਿਚਕਾਰ ਭਵਯ ਪਦਾਰਥ ਨੂੰ ਇੱਕ ਮੂਰਤੀ ਤੋਂ ਦੂਸਰੀ ਮੂਰਤੀ ਦੇ ਵਿੱਚ ਦੁਬਾਰਾ ਸਥਾਪਿਤ ਕੀਤਾ ਜਾਂਦਾ ਹੈ ਤੇ ਇਸ ਨੂੰ ਉੱਥੋਂ ਦੇ ਚੁਣੇ ਹੋਏ ਦੈਤਪਤੀ ਆਪਣੀ ਅੱਖਾਂ ਤੇ ਪੱਟੀ ਬੰਨ੍ਹ ਕੇ ਤੇ ਹੱਥਾਂ ਤੇ ਕਪੜਾ ਬੰਨ੍ਹ ਕੇ ਪੂਰੀ ਸ਼ਾਂਤੀ ਵਿੱਚ ਕਰਦੇ ਨੇ। ਇਸ ਰੀਤੀ ਨੂੰ ਨਵਕਲਵਰਾ ਕਹਿੰਦੇ ਨੇ। ਸੱਚਮੁੱਚ ਹੀ ਇਹ ਯਾਤਰਾ ਸਿਰਫ ਇੱਕ ਤਿਉਹਾਰ ਨਹੀਂ ਹੈ, ਇੱਕ ਰੀਤ ਹੈ ਜਿਸ ਦੇ ਆਪਾਂ ਸਭ ਭਾਗੀਦਾਰ ਬਣਦੇ ਹਾਂ। ਹੁਣ ਇਸ ਤਿਉਹਾਰ ਬਾਰੇ ਪੜ੍ਹਦੇ ਹੋਏ ਕੁਝ ਤੱਥ ਜੋ ਮੈਨੂੰ ਮਹਿਸੂਸ ਹੋਏ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ। ਪਹਿਲਾਂ ਤਾਂ ਇਹ ਇੱਕ ਹਿੰਦੂ ਧਰਮ ਦੀ ਮਹਾਨਤਾ ਹੈ ਕਿ ਆਪਾਂ ਜੋ ਭਗਵਾਨ ਜੀ ਦੇ ਰੂਪ ਨੂੰ ਨਿਰਾਕਾਰ ਮੰਨਦੇ ਹਾਂ, ਉਸ ਦੇ ਆਪਾਂ ਪੂਰੇ ਸਬੂਤ ਦਿੰਦੇ ਹਾਂ। ਆਪਾਂ ਸ਼੍ਰੀ ਕ੍ਰਿਸ਼ਨ ਜੀ ਤੇ ਸ਼੍ਰੀ ਰਾਮ ਜੀ ਦੇ ਬੜੀ ਸੋਹਣੀਆਂ ਸੋਹਣੀਆਂ ਮੂਰਤੀਆਂ ਨੂੰ ਵੀ ਪੂਜਦੇ ਹਾਂ ਤੇ ਜਗਨਨਾਥ ਜੀ ਦੇ ਅਧੂਰੇ ਰੂਪ ਨੂੰ ਵੀ ਪੂਜਦੇ ਹਾਂ। ਫਿਰ ਸ਼੍ਰੀ ਜਗਨਨਾਥ ਜੀ ਦੇ ਰੂਪ ਦੇ ਵਿੱਚ ਵੀ ਕਈ ਸਿੰਬਲਿਜ਼ਮ ਨੇ, ਜਿਵੇਂ ਉਹਨਾਂ ਦੀ ਵੱਡੀ ਵੱਡੀਆਂ ਅੱਖਾਂ ਤੇ ਹੱਥ ਨਾ ਹੋਣਾ। ਇਹ ਦਰਸਾਉਂਦਾ ਹੈ ਕਿ ਭਗਵਾਨ ਕਿਸੇ ਦੇ ਕੰਮ ਵਿੱਚ ਹੱਥ ਨਹੀਂ ਅੜਾਉਂਦੇ, ਪਰ ਵੇਖ ਸਭ ਕੁਝ ਰਹੇ ਹੁੰਦੇ ਨੇ। ਫਿਰ ਉਹਨਾਂ ਦੇ ਪੈਰ ਨਾ ਹੋਣ ਦੇ ਵਿੱਚ ਵੀ ਇੱਕ ਵੱਡੀ ਗੱਲ ਹੈ ਕਿ ਪੈਰ ਤਾਂ ਉਦੋਂ ਇਸਤੇਮਾਲ ਹੁੰਦੇ ਨੇ ਜਦੋਂ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਹੋਵੇ, ਪਰ ਰੱਬ ਤਾਂ ਹਰ ਜਗ੍ਹਾ ਮੌਜੂਦ ਹੈ, ਇਸ ਕਰਕੇ ਉਹਨਾਂ ਦੇ ਪੈਰ ਵੀ ਨਹੀਂ। ਫਿਰ ਜਿਵੇਂ ਸ਼੍ਰੀ ਰਾਮ ਮਰਿਆਦਾ ਦੇ ਰੂਪ ਨੇ, ਦੁਨੀਆ ਨੂੰ ਮਰਿਆਦਾ ਉਹਨਾਂ ਦਾ ਇੱਕ ਯੋਗਦਾਨ ਹੈ, ਉਵੇਂ ਪ੍ਰੇਮ ਸ਼੍ਰੀ ਕ੍ਰਿਸ਼ਨ ਜੀ ਦੀ ਕਹਾਣੀ ਦਾ ਯੋਗਦਾਨ। ਤੇ ਜਗੰਨਾਥ ਜੀ ਦੀ ਕਹਾਣੀ ਵਿੱਚ ਵੀ ਸਾਨੂੰ ਵੇਖਣ ਨੂੰ ਮਿਲਦਾ ਹੈ ਕਿ ਸ਼੍ਰੀ ਕ੍ਰਿਸ਼ਨ ਜੀ ਨੇ ਆਪਣੀ ਦੇਹ ਤਾਂ ਛੱਡ ਦਿੱਤੀ, ਉਸ ਦੇਹ ਦਾ ਅੰਤਿਮ ਸੰਸਕਾਰ ਵੀ ਹੋ ਗਿਆ, ਲੇਕਿਨ ਉਸ ਵਿੱਚ ਸਿਰਫ ਦਿਲ ਬਚਿਆ ਰਿਹਾ। ਇਹ ਚੀਜ਼ ਵੀ ਇਹ ਦਰਸਾਉਂਦੀ ਹੈ ਕਿ ਜਿਸ ਦੇ ਵਿੱਚ ਸੱਚਾ ਪ੍ਰੇਮ ਹੁੰਦਾ ਹੈ, ਉਹ ਕਦੇ ਨਹੀਂ ਮਰਦਾ। ਤੇ ਅੱਜ ਵੀ ਉਸ ਬ੍ਰਹਮ ਪਦਾਰਥ ਦੇ ਰੂਪ ਵਿੱਚ ਜਗੰਨਾਥ ਜੀ ਦੀ ਮੂਰਤੀ ਵਿੱਚ ਸ਼੍ਰੀ ਕ੍ਰਿਸ਼ਨ ਅੱਜ ਵੀ ਵਿਰਾਜਮਾਨ ਹੈ। ਇਤਫਾਕ ਨਾਲ ਇਸ ਚੈਨਲ ਤੇ 100 ਵੀਡੀਓ 27 ਜੂਨ ਨੂੰ ਹੋਏ, ਉਹੀ ਦਿਨ ਇਸ ਸਾਲ ਜਿਸ ਦਿਨ ਜਗੰਨਾਥ ਰਥ ਯਾਤਰਾ ਸ਼ੁਰੂ ਹੋਈ। ਤਾਂ ਮੈਨੂੰ ਲੱਗਿਆ ਕਿ ਇਸ ਰਥ ਯਾਤਰਾ ਤੋਂ ਵੱਡਾ ਹੋਰ ਕੀ ਵਿਸ਼ਾ ਹੋ ਸਕਦਾ ਹੈ ਜਿਸ ਬਾਰੇ ਇਸ ਚੈਨਲ ਤੇ ਤੇ ਬਾਕੀ ਹਿੰਦੀ ਤੇ ਅੰਗਰੇਜ਼ੀ ਚੈਨਲ ਤੇ ਪਹਿਲੀ ਵੀਡੀਓ ਬਣਾ ਦਿੱਤੀ ਜਾਵੇ। ਮੈਂ ਉਮੀਦ ਕਰਦਾ ਹਾਂ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਪਿਆਰ ਦਿਵੋਗੇ। ਧੰਨਵਾਦ।